ਗੁਰਦਾਸਪੁਰ ਦੇ ਬੱਬੇ ਹਾਲੀ ਪੁਲ ਤੇ ਪ੍ਰਾਲੀ ਨਾਲ ਭਰੇ ਟਰੈਕਟਰ ਟਰਾਲੀ ਨੂੰ ਅਚਾਨਕ ਅੱਗ ਲੱਗਣ ਕਾਰਨ ਮਚੀ ਹਫੜਾ ਦਫੜੀ ਗੁਰਦਾਸਪੁਰ ਦੇ ਬੱਬੇ ਹਾਲੀ ਪੁਲ ਤੇ ਇੱਕ ਪ੍ਰਾਲੀ ਨਾਲ ਭਰੇ ਟਰੈਕਟਰ ਟਰਾਲੀ ਨੂੰ ਅਚਾਨਕ ਅੱਗ ਲੱਗਣ ਕਾਰਨ ਰੋਡ ਦੇ ਉੱਪਰ ਹਫੜਾ ਦਫੜੀ ਮਚ ਗਈ ਅਤੇ ਆਵਾਜਾਈ ਠੱਪ ਹੋ ਗਈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਭਾਰੀ ਮੁਸ਼ਕਲ ਤੋਂ ਬਾਅਦ ਟਰਾਲੀ ਤੋਂ ਟਰੈਕਟਰ ਨੂੰ ਵੱਖ ਕੀਤਾ ਅਤੇ ਅੱਗ ਤੇ ਕਾਬੂ ਪਾਇਆ ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਪਰ ਪ੍ਰਾਲੀ ਨਾਲ ਭਰੀ ਟਰਾਲੀ ਸੜ ਕੇ ਸੁਆਹ ਹੋ ਗਈ 1 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਅਤੇ ਆਵਾਜਾਈ ਨੂੰ ਬਹਾਲ ਕਰਵਾਇਆ ਗਿਆ ਯਾਨੋ ਨਾ ਪਹੀਓ ਚਾਰ ਵੀ ਚਾਰ ਵੀ ਤੇ ਫੋਨ ਕੀਤਾ ਜੀ ਐ ਚਾਰ 25 ਦਾ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਆਇਆ ਅੱਗ ਦਾ ਕੰਟਰੋਲ ਪਾਇਆ ਵਿਚੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਨਾਲ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਜੀ ਇੱਥੇ ਖੇਹਾਰ ਤੇ ਜੀ ਬੱਗਿਆ ਯਾਰ ਨਹਿਰ ਵਾਲਾ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਆ ਗਿਆ ਨੁਕਸਾਨ ਦਾ ਇਹੋ ਸਰਿਆ ਜੀ ਜਿਹੜਾ ਆਪਣੇ ਪ੍ਰਾਣੀ ਦਾ ਕਦੇ ਪਹੁੰਚ ਕੇ ਗੱਡੀ ਦਾ ਕੰਟਰੋਲ ਕਰ ਕਣਕਾ ਜੀ ਕਣਕ ਦਾ ਬਚਾਅ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾਮ ਹੀ ਰਸਿੰਗਾ ਜੀ ਬੱਬੇ ਵਾਲੀ ਪਿੰਡ ਆ ਵਾ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ ਜੀ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਵਾ ਉਹ ਲਾਤ ਪਹਿਲਵਾਤਾ ਸੀ ਨਾ ਉਪਰਾਲੀ ਨਾਲ ਜਿਹੜੀ ਗੱਤਾ ਮਿਰਚ ਪਰਾਲੀ ਜਾਂਦੀ ਆ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਲੱਤ ਗਿਆ ਤੇ ਉਹ ਡਰਾਈਵਰ ਵੀ ਬਚਾਉਗੇ ਸੈਫ ਵਾਲੀ ਭਾਈ ਨਾਮ ਮੇਰਾ ਸੈਫ ਵਾਲੀ ਭਾਈ ਸਠਿਆਲੀੋਂ ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਂਦੇ ਪਠਾਨਕੋਟ ਆਗ ਲੱਗੀ ਆ ਅੱਛਾ ਜੀ ਤੇ ਉੱਕਰੇ ਦੇਰ ਪਹੁੰਚੀ ਬਾਈ ਜਿਹੜਾ ਜਰਾ ਕਰੇ ਫਿਰ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਇਹ ਨੁਕਸਾਨ ਤੇ ਬਾਬਾ ਬਈ ਤੇ ਢੇਰ ਤੋਂ ਹੋਤਾ ਹੀ ਲੱਗ ਰਹਾ ਹੈ ਪਾਈ ਕਿ ਲੱਖ ਤੇ ਲੱਗ ਜਾ ਕੇ ਪਿਆਰ ਖੜ ਗਿਆ ਬਾਈ ਟਰਾਲਾ ਪਰਾਣੀ ਰੱਸੇ ਇਹ ਤੁਹਾਡੀ ਆਪਣੀ ਦੇ ਬਾਈ ਕਰਾਇਦਾ ਹੈ